ਵਾਹਿਗੁਰੂ ਸਾਹਿਬ ਜੀ। ਸੁਣੀ ਅਰਦਾਸ ਸੁਆਮੀ ਮੇਰੇ, ਸਰਬ ਕਲਾ ਬਣਿਆਈ, ਪ੍ਰਗਟ ਭਈ ਸਗਲੇ ਜੁਗ ਅੰਤਰ, ਗੁਰੂ ਨਾਨਕ ਕੀ ਵਡਿਆਈ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਹੁਕਮ ਹੋਇਆ ਸੀਗਾ ਸਰਦਾਰ ਗੁਰਚਰਨ ਸਿੰਘ ਜੀ ਹੋਣਾਂ ਦਾ, ਗੁਰੂ ਇਤਿਹਾਸ ਲੜੀਵਾਰ ਸੰਗਤਾਂ ਨੂੰ ਸਰਵਣ ਕਰਾਇਆ ਜਾਏ। ਸੋ ਆਪ ਜੀ ਸਤਿਗੁਰਾਂ ਦੀ ਹਜ਼ੂਰੀ ਅੰਦਰ ਜੁੜ ਬੈਠੇ ਹੋ। ਗੁਰੂ ਇਤਿਹਾਸ ਗੁਰਮਤਿ ਵਿਚਾਰਾਂ ਦੇ ਨਾਲ ਸਾਂਝ ਕਰਨ ਤੋਂ ਪ੍ਰਥਮ ਸਤਿਗੁਰਾਂ ਦੁਆਰਾ ਬਖਸ਼ੀ ਹੋਈ ਫਤਿਹ ਪ੍ਰਵਾਨ ਕਰਦੇ ਹੋਏ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੈਨੂੰ ਆਖੀ ਸੀ ਬੁਲਾ ਕੇ ਆਂਦਾ ਪੈਸੇ ਦੇ ਕੇ।
ਧੰਨ ਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਦਾ ਆਗਮਨ ਜਾਂ ਇੰਜ ਆਖੀਏ ਜਨਮ ਪੰਦਰਾਂ ਅਪ੍ਰੈਲ ਸੰਨ ਚੌਦਾਂ ਸੌ ਉਣਹੱਤਰ ਨੂੰ ਪਟਵਾਰੀ ਮਹਿਤਾ ਕਲਿਆਣ ਦਾਸ ਜੀ ਦੇ ਘਰ ਮਾਤਾ ਤ੍ਰਿਪਤਾ ਜੀ ਦੀ ਕੁੱਖੋਂ ਰਾਏ ਭੋਈ ਦੀ ਤਲਵੰਡੀ ਤੇ ਹੋਇਆ। ਹੁਣ ਤੁਸੀਂ ਆਖੋਗੇ
ਕੋਈ ਛੇੜਦਾ ਯਾਰ।
ਅਸੀਂ ਆਪਣੇ ਜੀਵਨ ਕਾਲ ਦੇ ਜਿੰਨੇ ਗੁਰਪੁਰਬ ਮਨਾਏ ਨੇ ਉਹ ਸਾਰੇ ਅਸੀਂ ਕੱਤੇ ਦੀ ਪੁੰਨਿਆ ਨੂੰ ਮਨਾਏ ਨੇ, ਭੱਟ ਵਹੀਆਂ ਦੇ ਮੁਤਾਬਕ ਜੋ ਗੁਰੂ ਨਾਨਕ ਪਾਤਸ਼ਾਹ ਜੀ ਦੀ ਆਗਮਨ ਦੀ ਡੇਟ ਹੈ ਨਾ, ਉਹ ਪੰਦਰਾਂ ਅਪ੍ਰੈਲ ਸੰਨ ਚੌਦਾਂ ਸੌ ਉਣਹੱਤਰ ਹੈ।
ਉਹ ਤੇ ਇੱਕੋ ਹੈ।
ਜਦੋਂ ਮਿਸਲਾਂ ਦਾ ਸਮਾਂ ਸੀਗਾ ਔਰ ਥੋੜਾ ਈਕੋ ਘੱਟ ਕਰ ਦੋ,
ਉਹ ਰੌਲਾ ਛੱਡੋ।
ਮਿਸਲਾਂ ਦਾ ਸਮਾਂ ਸੀਗਾ, ਸਿੱਖਾਂ ਦੇ ਹਾਲਾਤ ਇਹ ਸਨ, ਘਰ ਕੇ ਕੱਢੇ ਬਨ ਬਸੈ, ਬਨ ਤਰ ਬਨ ਤਜ ਨੀਰ ਲੁਕਹਿ, ਨੀਰ ਲੁਕੈ ਨਹਿ ਬਚੇ ਕਹੋ ਸਿੰਘ ਕਤ ਜਾਏ। ਔਰ ਤੁਸੀਂ ਇੱਕ ਗਾਇਕਾਰ ਦਾ ਗੀਤ ਵੀ ਸੁਣਿਆ ਹੋਇਆ ਹੋਣਾ ਕਿ ਸਿੱਖਾਂ ਦਾ ਪੱਤਾ ਪੱਤਾ ਵੈਰੀ। ਉਹਨਾਂ ਹਾਲਾਤਾਂ ਦੇ ਵਿੱਚ ਸਿੱਖਾਂ ਨੂੰ ਆਪਣੇ ਘਰ ਘਾਟ ਛੱਡ ਕੇ ਘੋੜਿਆਂ ਦੀ ਕਾਠੀ ਦਾ ਵਸੇਬਾ ਕਰਨਾ ਪਿਆ, ਜੰਗਲਾਂ ਤਬੇਲਿਆਂ ਦਾ ਵਸੇਬਾ ਕਰਨਾ ਪਿਆ ਔਰ ਇੱਥੋਂ ਤੱਕ ਪਾਣੀ ਦਾ ਵਸੇਬਾ ਕਰਨਾ ਪਿਆ। ਹੁਣ ਤੁਸੀਂ ਇੱਕ ਅੰਦਾਜ਼ਾ ਲਗਾਓ ਕਿ ਪਾਣੀ ਦੇ ਵਿੱਚ ਜ਼ਿੰਦਗੀ ਕਿੰਨੇ ਕੁ ਦਿਨ, ਕਿੰਨਾ ਕੁ ਸਮਾਂ ਜਿੰਦਾ ਰੱਖੀ ਜਾ ਸਕਦੀ ਹੈ। ਹਾਲਾਤ ਐਸੇ ਸਨ। ਫਿਰ ਜਦੋਂ ਕੁਝ ਸੁਖਾਵੇਂ ਹਾਲਾਤ ਹੋਏ, ਉਹਨਾਂ ਹਾਲਾਤਾਂ ਦੇ ਵਿੱਚ ਇੱਕ ਤੇ ਗੁਰਦੁਆਰਿਆਂ ਤੇ ਕਾਬਜ ਹੋ ਗਏ ਪੁਜਾਰੀ। ਅਕਸਰ ਮੈਂ ਬੇਨਤੀ ਕਰਦਾ ਹੁੰਨਾ,
ਯਾਰ ਕੋਈ ਸ਼ੇਅਰ ਕਰ
ਪੁਜਾਰੀ, ਵਪਾਰੀ ਤੇ ਸਰਕਾਰੀ ਤਿੰਨੇ ਹੀ ਵਪਾਰੀ ਨੇ। ਇਹਨਾਂ ਦਾ ਆਪਣਾ ਆਪਣਾ ਵਪਾਰ, ਆਪਣਾ ਆਪਣਾ ਧੰਦਾ ਆਪਣੇ ਆਪਣੇ ਤਰੀਕੇ ਨਾਲ ਚੱਲਦਾ ਹੈ। ਪੁਜਾਰੀ ਦਾ ਧੰਦਾ ਸੀ ਇਹਦੇ ਵਿੱਚ ਕਿਵੇਂ ਮਿਲਾਵਟ ਕੀਤੀ ਜਾਏ, ਕਿਵੇਂ ਝੂਠ ਬੋਲਿਆ ਜਾਏ।
ਇਹਨੂੰ ਕੱਢਦਾ ਦੇਖੋ।
ਇੱਕੋ ਕੰਮ ਕਰਦਾ।
ਹੁਣ ਪੁਜਾਰੀ ਨੂੰ ਇਹ ਲੱਗਿਆ ਕਿ ਗੁਰੂ ਨਾਨਕ ਪਾਤਸ਼ਾਹ ਜੀ ਦਾ ਜਿਹੜਾ ਆਗਮਨ ਗੁਰਪੁਰਬ ਅਪ੍ਰੈਲ ਦੇ ਮਹੀਨੇ ਦੇ ਵਿੱਚ ਮਨਾਇਆ ਜਾਂਦਾ ਹੈ ਨਾ, ਉਹਨਾਂ ਦਿਨਾਂ ਦੇ ਵਿੱਚ
ਜੁਗਲ ਵਾਲੇ ਨਹੀਂ ਹੁੰਦੇ।
ਕਿਉਂਕਿ ਪੰਜਾਬ ਦੇ ਅੰਦਰ ਕਣਕ ਬਹੁਤੀ ਹੁੰਦੀ ਹੈ ਔਰ ਉਹਨਾਂ ਦਿਨਾਂ ਦੇ ਵਿੱਚ ਕਣਕ ਦੀ ਵਾਢੀ ਹੁੰਦੀ ਹੈ।
ਆਪੋ ਨੂੰ ਬੁਲਾਉਣਾ ਚਾਹੀਦਾ ਯਾਰ, ਆਏ ਬੋਲਣਾ ਚਾਹੀਦਾ।
ਹੁਣ ਉਸ ਪੁਜਾਰੀ ਨੇ ਕੀ ਕੰਮ ਕੀਤਾ ਕਿ ਇਹਨੂੰ ਡੈਡੀਕੇਟ ਕਰਕੇ ਨਾ
ਇਹ ਸਾਰਾ ਖਰਾਬ ਕਰਕੇ ਹੋਣਾ। ਬੱਚੇ ਛੇੜਦੇ ਨੇ ਬੱਚੇ।
ਸਰਕਾ ਕੇ
ਉਹ ਧੱਕਣ ਲਗਾਓ, ਕੀ ਸਮਝ ਲਓ।
ਕੁਝ ਤੇ ਗੁਰਸਿੱਖਾਂ ਦੇ ਵੀ ਰਾਏ ਲਈ ਗਈ ਕਿ ਉਸ ਵਕਤ ਸਾਰੇ ਗੁਰਸਿੱਖ ਜਿਹੜੇ ਨੇ ਨਾ, ਉਹ ਗੁਰਪੁਰਬ ਮਨਾਉਣ ਵਿੱਚ ਸ਼ਾਮਲ ਨਹੀਂ ਹੋ ਸਕਦੇ, ਕਿਉਂਕਿ ਖੇਤੀ ਦਾ, ਕਿਰਸਾਨੀ ਦਾ ਇੰਨਾ ਜ਼ੋਰ ਹੁੰਦਾ ਹੈ। ਉਸ ਸਲਾਹ ਦੇ ਵਿੱਚ ਸਾਰੇ ਰਾਜੀ ਹੋ ਗਏ ਤੇ ਦਿਨ ਚੁਣਿਆ ਗਿਆ ਕੱਤੇ ਦੀ ਪੁੰਨਿਆ, ਕੱਤਕ ਦੀ ਪੂਰਨਮਾਸ਼ੀ, ਜਿਵੇਂ ਵੈਸੇ ਪੁੰਨਿਆ ਨਾਮ ਹੈ, ਪੂਰਨਮਾਸ਼ੀ ਵੀ ਕਿਹਾ ਜਾਂਦਾ ਹੈ। ਹੁਣ ਉਹ ਦਿਨ ਚੁਣਿਆ ਗਿਆ ਤੇ ਉਦੋਂ ਇਹ ਚੁਣਿਆ ਗਿਆ ਸੀ ਹਾਲਾਤਾਂ ਦੇ ਅਨੁਸਾਰ, ਪਰ ਅਸਲ ਡੇਟ ਜਿਹੜੀ ਹੈ ਨਾ, ਉਹ ਪੰਦਰਾਂ ਅਪ੍ਰੈਲ ਸਨ ਚੌਦਾਂ ਸੌ ਉਣੱਤਰ ਹੈ। ਹੁਣ ਉਸ ਵਕਤ ਤੇ ਐਸੇ ਹਾਲਾਤ ਸਨ, ਪਰ ਅੱਜ ਸਿੱਖ ਜਗਤ ਤੇ ਜਿੰਨੇ ਵੀ ਸਿੱਖੀ ਨਾਲ ਪਿਆਰ ਕਰਨ ਵਾਲੇ ਨੇ, ਉਹ ਇਹ ਸੋਚਦੇ ਨੇ ਕਿ ਜੋ ਜਗਤ ਗੁਰੂ ਬਾਬਾ ਧੰਨ ਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਦਾ ਆਗਮਨ ਦਾ ਦਿਨ ਹੈ ਪੰਦਰਾਂ ਅਪ੍ਰੈਲ ਦਾ, ਉਸੇ ਦਿਨ ਹੀ ਮਨਾਇਆ ਜਾਏ। ਔਰ ਇੱਕ ਹੋਰ ਬੇਨਤੀ ਕਰਦੇ ਹਾਂ, ਇਹ ਜੋ ਪੰਦਰਾਂ ਅਪ੍ਰੈਲ ਆ, ਉਸ ਵਕਤ ਪੰਦਰਾਂ ਅਪ੍ਰੈਲ ਸੀ, ਸਹਿਜੇ ਸਹਿਜੇ ਫਿਰ ਚੌਦਾਂ ਹੋਈ, ਕਿਉਂਕਿ ਦਿਨ ਘਟਦੇ ਵੱਧਦੇ ਨੇ। ਹੁਣ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜਿਹਦਾ ਬਾਈ ਦਸੰਬਰ ਦਾ ਗੁਰਪੁਰਬ ਸੀਗਾ ਨਾ, ਔਰ ਅੱਜ ਜੋ ਤੇਰਾਂ ਅਪ੍ਰੈਲ ਨੂੰ ਅਸੀਂ ਵਿਸਾਖੀ ਮਨਾਉਂਦੇ ਆ, ਇਹ ਉਸ ਵਕਤ ਤੁਸੀਂ ਇਤਿਹਾਸ ਪੜ੍ਹੋਗੇ ਤੇ ਤੀਹ ਮਾਰਚ ਸਨ ਸੋਲਾਂ ਸੌ ਨੜਿਨਵੇਂ ਆਉਂਦਾ ਹੈ।
ਹੋਇਆ ਕੀ ਕਿ ਯੂਰੋਪੀਅਨ ਔਰ ਏਸ਼ੀਅਨ ਦੇਸ਼ਾਂ ਦੇ ਵਿੱਚ ਇਹਨਾਂ ਤਰੀਕਾਂ ਦਾ ਫਰਕ ਸੀਗਾ। ਯੂਰੋਪੀਅਨ ਔਰ ਏਸ਼ੀਅਨ ਦੇਸ਼ਾਂ ਦੇ ਅਰਥ ਸ਼ਾਸਤਰੀਆਂ ਨੇ ਤੇਰਾਂ ਅਕਤੂਬਰ ਸੰਨ ਸਤਾਰਾਂ ਸੌ ਬਵੰਜਾ ਨੂੰ ਇੱਕ ਕਾਨਫਰੰਸ ਰੱਖੀ। ਉਹਨਾਂ ਨੇ ਹੁਣ ਏਸ਼ੀਆ ਔਰ ਯੂਰਪ ਦੀਆਂ ਇੱਕੋ ਡੇਟਾਂ ਜਦੋਂ ਕੀਤੀਆਂ ਨਾ, ਇਹ ਫਿਰ ਵਿਸਾਖੀ ਜਿਹੜੀ ਹੈ ਨਾ, ਤੀਹ ਮਾਰਚ ਸੋਲਾਂ ਸੌ ਨੜਿਨਵੇਂ ਵਾਲੀ ਜਿਹੜੀ ਵਿਸਾਖੀ ਹੈ ਨਾ, ਤੀਹ ਮਾਰਚ ਤੋਂ ਸਰਕ ਕੇ ਉਹ ਆ ਗਈ ਚੌਦਾਂ ਅਪ੍ਰੈਲ। ਲੰਮਾ ਸਮਾਂ ਅਸੀਂ ਚੌਦਾਂ ਅਪ੍ਰੈਲ ਮਨਾਉਂਦੇ ਆਏ ਆ, ਹੁਣ ਉਹ ਤੇਰਾਂ ਅਪ੍ਰੈਲ ਹੋ ਗਈ ਹੈ। ਪਰ ਧੰਨ ਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਦਾ ਆਗਮਨ ਪੰਦਰਾਂ ਅਪ੍ਰੈਲ ਦਾ ਹੈ, ਫਿਕਸ ਡੇਟ। ਇੱਕ ਮੈਂ ਹੋਰ ਬੇਨਤੀ ਕਰਦੀ ਹਾਂ, ਜਿਹੜੀ ਵਿਸਾਖੀ ਹੈ ਨਾ, ਇਸੇ ਵਿਸਾਖੀ ਵਾਲੇ ਦਿਨ ਹੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਆਗਮਨ ਹੋਇਆ ਹੈ। ਇਸੇ ਦਿਨ ਤੋਂ ਹੀ ਨਾਨਕ ਸ਼ਾਹੀ, ਮੂਲ ਨਾਨਕ ਸ਼ਾਹੀ ਕੈਲੰਡਰ ਦੀ ਪ੍ਰਾਰੰਭਤਾ ਹੁੰਦੀ ਹੈ, ਨਾਨਕ ਸ਼ਾਹੀ ਸੰਮਤ ਦੀ ਪ੍ਰਾਰੰਭਤਾ ਹੁੰਦੀ ਹੈ। ਕਿਉਂਕਿ ਸਰਦਾਰ ਗੁਰਚਰਨ ਸਿੰਘ ਹੋਣਾਂ ਨੇ ਹੁਕਮ ਕੀਤਾ ਸੀ ਮੈਨੂੰ ਕਿ ਸ਼ੁਰੂ ਤੋਂ, ਪ੍ਰਾਰੰਭ ਤੋਂ ਗੁਰੂ ਇਤਿਹਾਸ ਦੇ ਨਾਲ ਸੰਗਤਾਂ ਨੂੰ ਜੋੜਿਆ ਜਾਏ, ਤੇ ਮੇਰਾ ਫਰਜ਼ ਬਣਦਾ ਹੈ ਕਿ ਜੋ ਅਸਲ ਦੇ ਵਿੱਚ ਮੂਲ ਤਰੀਕਾਂ ਨੇ, ਮੂਲ ਡੇਟਾ ਨੇ, ਉੱਥੋਂ ਹੀ ਮੈਂ ਪ੍ਰਾਰੰਭ ਕਰਾਂ। ਔਰ ਇਸੇ ਦਿਨ ਗੁਰੂ ਨਾਨਕ ਪਾਤਸ਼ਾਹ ਜੀ ਦਾ ਆਗਮਨ ਹੋਇਆ। ਦੂਜੀ ਬੇਨਤੀ, ਗੋਇੰਦਵਾਲ ਸਾਹਿਬ ਦੀ ਸੇਵਾ ਸ਼ੁਰੂ ਕੀਤੀ ਗਈ ਗੁਰੂ ਅਮਰਦਾਸ ਜੀ ਪਾਤਸ਼ਾਹ ਦੁਆਰਾ। ਜਦੋਂ ਇਹਦੀ ਪੁਟਾਈ ਹੋ ਰਹੀ ਸੀ ਨਾ, ਤੇ ਜਿਸ ਦਿਨ ਇਸ ਗੋਇੰਦਵਾਲ ਸਾਹਿਬ ਦੀ ਬਾਉਲੀ ਦਾ ਕੜ ਟੁੱਟਾ, ਉਦਣ ਵੀ ਵਿਸਾਖੀ ਵਾਲਾ ਦਿਨ ਸੀਗਾ। ਔਰ ਫਿਰ ਦਸ਼ਮੇਸ਼ ਪਿਤਾ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜਿਹੜੀ ਖਾਲਸੇ ਦੀ ਸਿਰਜਣਾ ਕੀਤੀ, ਉਹ ਵੀ ਵਿਸਾਖੀ ਵਾਲੇ ਦਿਨ ਕੀਤੀ। ਤੋ ਖੈਰ ਮੈਂ ਬੇਨਤੀ ਕਰਾਂ, ਕਿ ਧੰਨ ਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਜਦੋਂ ਮਾਤਾ ਤ੍ਰਿਪਤਾ ਦੇ ਗਰਭ ਦੇ ਵਿੱਚ ਸਨ ਨਾ, ਤੇ ਉਹਨਾਂ ਜ਼ਮਾਨਿਆਂ ਦੇ ਵਿੱਚ, ਔਰ ਅਸੀਂ ਵੀ ਵੇਖਿਆ, ਮਾਵਾਂ ਭੈਣਾਂ ਜਦੋਂ ਗਰਭਵਤੀਆਂ ਹੁੰਦੀਆਂ ਸਨ ਨਾ, ਕਿਸੇ ਹਸਪਤਾਲ ਦੇ ਵਿੱਚ ਨਹੀਂ ਸਨ ਜਾਂਦੀਆਂ ਦਿਖਾਉਣ ਵਾਸਤੇ। ਜਦੋਂ ਮਾਵਾਂ ਭੈਣਾਂ ਦਾ ਗਰਭ ਤਿੰਨ ਚਾਰ ਮਹੀਨੇ ਦਾ ਹੋ ਜਾਂਦਾ ਸੀ ਨਾ, ਦਾਈਆਂ ਉਹਦਾ ਧਿਆਨ ਰੱਖਦੀਆਂ ਸਨ। ਦਾਈ ਦੌਲਤਾ ਦੇ ਕੋਲ ਪਟਵਾਰੀ ਮਹਿਤਾ ਕਲਿਆਣ ਦਾਸ ਜੀ ਜਾਂਦੇ ਨੇ, ਜਾ ਕੇ ਕਿਹਾ, ਦੌਲਤਾਂ, ਮੇਰੇ ਘਰ ਬੱਚੇ ਦੀ ਆਮਦ ਹੋਣ ਵਾਲੀ ਹੈ, ਤੁਸੀਂ ਮੇਰੀ ਧਰਮ ਪਤਨੀ ਦਾ ਖਿਆਲ ਕਰਨਾ ਹੈ। ਹੁਣ ਜਿਹੜਾ ਪਟਵਾਰੀ ਮਹਿਤਾ ਕਲਿਆਣ ਦਾਸ ਹੈ, ਉਹ ਉਸ ਵਕਤ ਬੜਾ ਵੱਡਾ ਅਹੁਦਾ ਸੀਗਾ, ਅੱਜ ਵੀ ਕੁਝ ਹੈ। ਔਰ ਫਿਰ ਰਾਏ ਭੋਏ ਦੀ ਤਲਵੰਡੀ ਦਾ ਉਹ ਰਾਜਾ ਹੈ ਰਾਏ ਬੁਲਾਰ, ਉਸ ਰਾਜੇ ਦਾ ਪਟਵਾਰੀ ਹੈ ਮਹਿਤਾ ਕਲਿਆਣ ਦਾਸ। ਤੇ ਦੌਲਤਾਂ ਦੀ ਕੀ ਮਜਾਲ ਹੈ, ਉਹ ਮਹਿਤਾ ਕਲਿਆਣ ਦਾਸ ਪਟਵਾਰੀ ਦਾ ਆਖਾ ਮੋੜੇ, ਭੱਜੀ ਆਈ। ਮਾਂ ਤ੍ਰਿਪਤਾ ਨੂੰ ਵੇਖਿਆ ਜਾਚਿਆ, ਜੋ ਉਹਦੀ ਵੈਦਿਕ ਕਿਰਿਆ ਸੀ ਉਹ ਉਹਨੇ ਕੀਤੀ। ਪਟਵਾਰੀ ਮਹਿਤਾ ਕਲਿਆਣ ਦਾਸ ਨੂੰ ਹੱਥ ਜੋੜ ਕੇ, ਪੱਲੂ ਪਾ ਕੇ ਹੱਥ ਬੇਨਤੀ ਕੀਤੀ, ਪਟਵਾਰੀ ਮਹਿਤਾ ਕਲਿਆਣ ਦਾਸ ਜੀ, ਮੇਰਾ ਨਾਂ ਭਾਵੇਂ ਦੌਲਤਾ ਹੈ, ਪਰ ਮੇਰੇ ਘਰ ਦੇ ਵਿੱਚ ਅੱਤ ਦੀ ਗਰੀਬੀ ਹੈ। ਇੱਕ ਵਕਤ ਰੋਟੀ ਬਣਦੀ ਹੈ, ਇੱਕ ਵਕਤ ਰੋਟੀ ਨਹੀਂ ਬਣਦੀ। ਅੱਜ ਜਦੋਂ ਮੈਂ ਤੇਰੇ ਘਰ ਆਈ ਹਾਂ, ਪਟਵਾਰੀ ਮਹਿਤਾ ਕਲਿਆਣ ਦਾਸ ਜੀ, ਅੱਜ ਮੈਨੂੰ ਕੁਝ ਆਸ ਬੱਝੀ ਹੈ। ਗੁਰੂ ਨਾਨਕ ਜਿਨ ਸੁਣਿਆ ਪੇਖਿਆ ਸੇ ਫਿਰ ਗਰਬਾਸ ਨਾ ਪਰਿਆ ਰੇ। ਅੱਜ ਮੈਨੂੰ ਕੁਝ ਆਸ ਬੱਝੀ ਹੈ, ਮੇਰੇ ਘਰ ਦੋ ਵਕਤ ਰੋਟੀ ਪੱਕ ਜਾਏਗੀ। ਇੱਕ ਬੇਨਤੀ ਉਹ ਪਟਵਾਰੀ ਮਹਿਤਾ ਕਲਿਆਣ ਦਾਸ ਜੀ, ਤੈਨੂੰ ਰੱਬ ਸੰਤਾਨ ਦੇਵੇ, ਜਿੱਦਣ ਤੇਰੇ ਘਰ ਪੁੱਤਰ ਦਾ ਆਗਮਨ ਹੋਵੇ, ਮੇਰੇ ਦਿਲ ਦੀ ਚਾਹਨਾ ਹੀ, ਮੇਰੇ ਦਿਲ ਦੀ ਖੁਆਇਸ਼ ਹੀ ਕਿ ਤੂੰ ਮੈਨੂੰ ਚੋਖਾ ਧਨ ਦੇਵੇਂ, ਮੇਰੀ ਕੁਝ ਜ਼ਿੰਦਗੀ ਸੁਖਾਲੀ ਹੋ ਜਾਏ। ਮਹਿਤਾ ਕਲਿਆਣ ਦਾਸ ਪਟਵਾਰੀ ਕਹਿਣ ਲੱਗੇ, ਦੌਲਤਾ, ਪ੍ਰਮਾਤਮਾ ਕਿਰਪਾ ਕਰੇ, ਮੇਰੇ ਘਰ ਜੇਕਰ ਪੁੱਤਰ ਦੀ ਆਮਦ ਹੋਈ ਤਾਂ ਮੈਂ ਤੇਰਾ ਘਰ ਭਰ ਦਿਆਂਗਾ। ਵਕਤ ਆਇਆ, ਪਟਵਾਰੀ ਮਹਿਤਾ ਕਲਿਆਣ ਦਾਸ ਜੀ ਮਾਂ ਤ੍ਰਿਪਤਾ ਦੀ ਹਾਲਾਤ ਨੂੰ ਵੇਖ ਕੇ ਦਾਈ ਦੌਲਤਾਂ ਨੂੰ ਬੁਲਾਉਣ ਗਏ ਨੇ। ਜਿਸ ਕਮਰੇ ਦੇ ਵਿੱਚ ਜਗਤ ਗੁਰੂ ਬਾਬਾ ਧੰਨ ਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਦਾ ਆਗਮਨ ਹੋਇਆ, ਆਗਮਨ ਹੋਣ ਤੋਂ ਪਹਿਲਾਂ ਦਾਈ ਦੌਲਤਾਂ ਨੇ ਆਉਂਦਿਆਂ ਅਸ਼ਟਮ ਦੀਪਕ ਜਲਾਇਆ। ਅਸ਼ਟ ਦੀਪਕ ਦਾ ਅਰਥ ਹੁੰਦਾ ਹੈ ਦੀਵਾ ਇੱਕ ਹੈ ਪਰ ਉਹਦੀਆਂ ਬੱਤੀਆਂ ਅੱਠ ਨੇ, ਚਾਰੋਂ ਪਾਸੇ ਤਾਂ ਕਿ ਚਾਨਣ ਹੋ ਜਾਏ। ਉਹ ਦੀਪਕ ਜਲਾ ਕੇ ਹੁਣ ਦਾਈ ਦੌਲਤਾਂ ਜਗਤ ਗੁਰੂ ਬਾਬਾ ਦੀ ਆਮਦ ਦੇ ਵਿੱਚ ਆਪਣੀ ਕਿਰਿਆ ਵਿੱਚ ਲੱਗ ਗਈ। ਤ੍ਰਿਪਦਾ ਦੇ ਘਰ, ਤ੍ਰਿਪਤਾ ਦੀ ਕੁੱਖ ਤੋਂ ਜਦੋਂ ਪੁੱਤਰ ਦੀ ਆਮਦ ਹੋਈ, ਉਹਦਾ ਸਾਰੀ ਸੇਵਾ ਸਾਖ ਸੰਭਾਲ ਕਰਕੇ ਨਾ ਜਦੋਂ ਬਾਹਰ ਨਿਕਲੀ, ਪਟਵਾਰੀ ਮਹਿਤਾ ਕਲਿਆਣ ਦਾਸ ਨੂੰ ਵਧਾਈਆਂ ਦਿੱਤੀਆਂ।
ਮਹਿਤਾ ਕਲਿਆਣ ਦਾਸ ਪਟਵਾਰੀ ਕਹਿਣ ਲੱਗੇ, ਦੌਲਤਾ ਤੂੰ ਕਿਆ ਕਰਦੀ ਸੀ? ਮੇਰੇ ਘਰ ਜਿੱਦਣ ਪੁੱਤਰ ਦੀ ਆਮਦ ਹੋਏਗੀ ਤੇ ਮੇਰੇ ਘਰ ਉਦੋਂ ਤੋਂ ਸੁਖਾਵੀਂ ਰੋਟੀ ਬਣਨੀ ਸ਼ੁਰੂ ਹੋ ਜਾਏਗੀ। ਅੱਜ ਮੈਂ ਦੌਲਤਾ ਤੇਰਾ ਘਰ ਭਰ ਦਿਆਂਗਾ। ਹੁਣ ਵੇਖੋ ਦੌਲਤਾ ਦਾ ਸਿਦਕ। ਦੌਲਤਾ ਕਹਿਣ ਲੱਗੀ, ਪਟਵਾਰੀ ਜੀ, ਮਹਿਤਾ ਕਲਿਆਣ ਦਾਸ ਜੀ, ਮੈਨੂੰ ਕੁਝ ਨਹੀਂ ਚਾਹੀਦਾ, ਅੱਜ ਮੈਂ ਤ੍ਰਿਪਤ ਹੋ ਗਈ। ਮੈਂ ਆਪਣੇ ਹੱਥਾਂ ਦੇ ਨਾਲ ਬੜੇ ਬੱਚਿਆਂ ਨੂੰ ਜਨਮ ਦਿੱਤਾ ਹੈ, ਪਰ ਇਹ ਤਾਂ ਇੱਕ ਅਨੋਖਾ ਬੱਚਾ ਪੈਦਾ ਹੋਇਆ ਹੈ। ਜਿੰਨੇ ਬੱਚਿਆਂ ਨੂੰ ਆਪਣੇ ਜੀਵਨ ਕਾਲ ਦੇ ਵਿੱਚ ਆਪਣੇ ਹੱਥਾਂ ਦੇ ਨਾਲ ਜਨਮ ਕਰਵਾਇਆ, ਉਹ ਸਾਰੇ ਇਸ ਸੰਸਾਰ ਤੇ ਰੋਂਦੇ ਆਏ। ਪਹਿਲੇ ਪਹਿਰੇ ਰੈਣ ਕੇ ਵਣਜਾਰਿਆ ਮਿੱਤਰਾ, ਹੁਕਮ ਭਇਆ ਗਰਬਾਸ, ਖਸਮ ਸੇਤੀ ਅਰਦਾਸ ਵਖਾਣੇ, ਉਦ ਧਿਆਨ ਲਿਵ ਲਾਗਾ। ਔਰ ਉਹ ਜਦੋਂ ਧਿਆਨ ਤੋਂ ਟੁੱਟੇ ਤੇ ਰੋਂਦੇ ਹੋਏ ਆਏ ਇਸ ਦੁਨੀਆ ਵਿੱਚ, ਪਰ ਇਹ ਜੋ ਬੱਚਾ ਆਇਆ ਹੈ ਨਾ, ਇਹ ਹੱਸਦਾ ਹੋਇਆ ਆਇਆ। ਔਰ ਫਿਰ ਮੈਂ ਕੀ ਵੇਖਿਆ, ਜਿਹੜਾ ਅਸ਼ਟਮ ਦੀਪਕ ਸੀ ਨਾ, ਉਹਦੀ ਰੋਸ਼ਨੀ, ਉਹਦਾ ਪ੍ਰਕਾਸ਼ ਮੱਧਮ ਪੈ ਗਿਆ। ਮੈਨੂੰ ਇਸ ਬਾਲਕ ਦਾ ਜੋ ਪ੍ਰਕਾਸ਼ ਹੈ ਨਾ, ਉਹ ਮੈਨੂੰ ਇੰਨਾ ਅਦਭੁਤ ਲੱਗਾ, ਇੰਨਾ ਵੱਖਰਾ ਤੇ ਨਿਆਰਾ ਲੱਗਾ, ਔਰ ਮੈਂ ਇਸ ਬਾਲਕ ਨੂੰ ਵੇਖ ਕੇ ਤ੍ਰਿਪਤ ਹੋ ਗਈ ਹਾਂ। ਮੈਨੂੰ ਕਿਸੇ ਧਨ ਦੌਲਤ ਦੀ ਲੋੜ ਨਹੀਂ ਪਟਵਾਰੀ ਮਹਿਤਾ ਕਲਿਆਣ ਦਾਸ ਜੀ। ਫਿਰ ਪਟਵਾਰੀ ਮਹਿਤਾ ਕਲਿਆਣ ਦਾਸ ਕਹਿਣ ਲੱਗੇ, ਨਹੀਂ ਦੌਲਤਾਂ, ਫਿਰ ਵੀ ਮੇਰਾ ਫਰਜ਼ ਬਣਦਾ ਹੈ, ਪਰ ਮੈਂ ਤੈਨੂੰ ਦੇਣਾ ਜ਼ਰੂਰ ਹੈ। ਫਿਰ ਦਾਈ ਦੌਲਤਾਂ ਕਹਿੰਦੀ, ਮੈਨੂੰ ਮਹਿਤਾ ਕਲਿਆਣ ਦਾਸ ਜੀ ਨਹੀਂ ਚਾਹੀਦਾ, ਇਸ ਬਾਲਕ ਦੇ ਦਰਸ਼ਨ ਕਰਕੇ ਹੀ ਮੈਂ ਤ੍ਰਿਪਤ ਹੋ ਗਈ। ਹੁਣ ਇਸ ਅਜ਼ਮਤ ਦਾ, ਇਸ ਸ਼ਖਸੀਅਤ ਦਾ ਜਦੋਂ ਰਾਏ ਬੁਲਾਰ ਨੂੰ ਪਤਾ ਲੱਗਾ ਨਾ, ਜਦੋਂ ਰਾਏ ਬੁਲਾਰ ਇਸ ਸ਼ਖਸੀਅਤ ਤੋਂ ਪ੍ਰਭਾਵਿਤ ਹੋਏ, ਬਹੁਤ ਸਾਰੀਆਂ ਸਾਖੀਆਂ ਜੁੜੀਆਂ ਹੋਈਆਂ ਨੇ। ਸੱਪ ਨੂੰ ਛਾਂ ਕਰਨ ਵਾਲੀ ਸਾਖੀ ਵੀ ਹੈ, ਉਹ ਵੀ ਰਾਏ ਬੁਲਾਰ ਨੇ ਵੇਖੀ। ਮੱਝਾਂ ਚਾਰਨ ਵਾਲੀ ਸਾਖੀ ਵੀ ਹੈ। ਕਿਸਾਨ ਨੇ ਜਦੋਂ ਜਾ ਕੇ ਵੇਖਿਆ, ਮੇਰਾ ਖੇਤ ਤੇ ਹਰਿਆ ਭਰਿਆ, ਅੱਗੇ ਨਾਲੋਂ ਵੀ ਜ਼ਿਆਦਾ ਹਰਿਆ ਭਰਿਆ। ਰਾਏ ਬੁਲਾਰ ਇੰਨਾ ਪ੍ਰਭਾਵਿਤ ਹੋਇਆ। ਔਰ ਇੱਕ ਬੇਨਤੀ ਕਰਾਂ, ਮੰਨ ਲਓ ਮੇਰੇ ਪਿਤਾ ਦੇ ਨਾਂ ਤੇ, ਮੇਰੇ ਦਾਦੇ ਦੇ ਨਾਂ ਤੇ ਕੋਈ ਨਗਰ ਚੱਲਦਾ ਹੋਵੇ, ਕਿਸੇ ਪਿੰਡ ਦਾ ਨਾਂ ਹੋਵੇ, ਦੋ ਚਾਰ ਪੰਜ ਸੱਤ ਬੰਦੇ ਆਉਣ ਜਾਂ ਇੱਕ ਬੰਦਾ ਆਵੇ, ਮੈਨੂੰ ਕਵੇ, ਭਾਈ ਸਾਹਿਬ ਜੀ, ਆ ਜਿਹੜਾ ਨਗਰ ਦਾ, ਪਿੰਡ ਦਾ ਜਿਹੜਾ ਨਾਂ ਹੈ ਨਾ, ਅਸੀਂ ਇਹਦਾ ਨਾਂ ਬਦਲਣਾ ਚਾਹੁੰਦੇ ਹਾਂ, ਅਸੀਂ ਇਹਦਾ ਨਾਂ ਬਦਲਣਾ ਚਾਹੁੰਦੇ ਹਾਂ। ਮੰਨ ਲਓ ਤੁਹਾਡੇ ਦਾਦੇ ਪੜਦਾਦੇ ਦੇ ਨਾਂ ਤੇ ਕੋਈ ਪਿੰਡ ਦਾ ਨਾਂ ਹੋਵੇ ਔਰ ਦੋ ਸੱਜਣ ਜਾਣ ਤੁਹਾਡੇ ਕੋਲ, ਤੁਸੀਂ ਇਸ ਪਿੰਡ ਦਾ ਨਾਂ ਬਦਲ ਦਿਓ, ਕੀ ਤੁਹਾਡਾ ਚਿੱਤ ਕਰੇਗਾ ਮੈਂ ਆਪਣੇ ਦਾਦੇ ਪੜਦਾਦੇ ਤੇ ਨਾਂ ਦਊਂ ਬਦਲ ਦਿਆਂ? ਕਦੀ ਨਹੀਂ। ਪਰ ਵਾਰਨੇ ਜਾਈਏ ਰਾਏ ਬੁਲਾਰ ਦੇ। ਰਾਏ ਬੁਲਾਰ ਪਟਵਾਰੀ ਮਹਿਤਾ ਕਲਿਆਣ ਦਾਸ ਕੋਲ ਚੱਲ ਕੇ ਆਉਂਦੇ ਨੇ, ਉੱਥੋਂ ਦਾ ਰਾਜਾ ਸੀ, ਚੱਲ ਕੇ ਆਇਆ। ਪਟਵਾਰੀ ਕਲਿਆਣ ਦਾਸ ਜੀ, ਇੱਕ ਗੱਲ ਆਖਾਂ? ਜੀ ਮਹਾਰਾਜ। ਮੇਰੇ ਦਾਦੇ ਦੇ ਨਾਂ ਤੇ ਇਹ ਨਗਰ ਦਾ ਨਾਂ ਰੱਖਿਆ ਸੀ, ਮੇਰੇ ਦਾਦੇ ਨੇ ਇਹ ਵਸਾਇਆ ਸੀ ਨਗਰ, ਰਾਏ ਭੋਈ ਦੀ ਤਲਵੰਡੀ। ਕੀ? ਰਾਏ ਭੋਈ ਦੀ ਤਲਵੰਡੀ ਮੇਰੇ ਦਾਦੇ ਦੇ ਨਾਂ ਤੇ ਹੈ। ਉਹ ਰਾਏ ਸੀਗਾ, ਰਾਏ ਭੋਈ ਦੀ ਤਲਵੰਡੀ। ਹੁਣ ਮੇਰਾ ਚਿੱਤ ਕਰਦਾ ਹੈ ਇਸ ਨਗਰ ਦਾ ਨਾਂ ਨਾ ਮੈਂ ਤੇਰੇ ਪੁੱਤਰ ਦੇ ਨਾਂ ਤੇ ਰੱਖ ਦਿਆਂ। ਪਟਵਾਰੀ ਮਹਿਤਾ ਕਲਿਆਣ ਦਾਸ ਜੀ ਨਾ ਬੜੇ ਅਚੰਭੇ ਜਿਹੇ ਵਿੱਚ ਆ ਗਏ। ਹੈਂ, ਤੁਸੀਂ ਮੇਰੇ ਪੁੱਤਰ ਦੇ ਨਾਂ ਤੇ ਇਸ ਨਗਰ ਦਾ, ਇਸ ਸ਼ਹਿਰ ਦਾ ਨਾਂ ਰੱਖਣਾ ਚਾਹੁੰਦੇ ਹੋ? ਕਹਿਣ ਲੱਗੇ, ਹਾਂਜੀ, ਪਤਾ ਨਹੀਂ ਕਿਉਂ ਮੈਨੂੰ ਇੰਜ ਲੱਗਦਾ ਹੈ ਮੇਰਾ ਇਹ ਨਗਰ ਜਿਹੜਾ ਸੁਖੀ ਵਸਦਾ ਹੈ ਨਾ, ਇਹ ਉਦੋਂ ਤੋਂ ਬਹੁਤਾ ਸੁਖੀ ਹੋ ਗਿਆ ਜਦੋਂ ਤੋਂ ਤੇਰੇ ਪੁੱਤਰ ਦਾ ਇਸ ਧਰਤੀ ਤੇ ਆਗਮਨ ਹੋਇਆ ਹੈ। ਗੁਰੂ ਨਾਨਕ ਜਿਨ ਸੁਣਿਆ ਪੇਖਿਆ ਸੇ ਫਿਰ ਗਰਬਾਸ ਨਾ ਪਰਿਆ ਰੇ। ਉਦੋਂ ਤੋਂ ਇਸ ਨਗਰ ਦੇ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਹੋ ਗਈਆਂ ਨੇ। ਇਸ ਲਈ ਮੇਰਾ ਚਿੱਤ ਕਰਦਾ ਹੈ ਕਿ ਮੈਂ ਨਾ ਇਸ ਨਗਰ ਦਾ ਨਾਂ ਤੇਰੇ ਪੁੱਤਰ ਦੇ ਨਾਂ ਤੇ ਬਦਲ ਦਿਆਂ, ਬਦਲ ਕੇ ਰੱਖ ਦਿਆਂ। ਕਹਿਣ ਲੱਗਾ, ਮੈਂ ਤੇਰੇ ਪੁੱਤਰ ਦੇ ਨਾਂ ਤੇ ਇਸ ਨਗਰ ਦਾ ਨਾਂ ਕਰਦਾ ਹਾਂ ਨਾਨਕ ਆਣਾ। ਨਾਨਕ ਆਣਾ, ਇੱਥੇ ਨਾਨਕ ਆਇਆ, ਤੇ ਇਸ ਲਈ ਇਸ ਨਗਰ ਦਾ ਨਾਂ ਆਪਾਂ ਅੱਜ ਜੋ ਬੁਲਾਉਂਦੇ ਆ ਉਹ ਕੀ ਬੁਲਾਉਂਦੇ ਆ? ਨਨਕਾਣਾ। ਤੇ ਆਪਾਂ ਅਦਬ ਸਤਿਕਾਰ ਦੇ ਨਾਲ ਕੀ ਕਹਿੰਦੇ ਆ? ਨਨਕਾਣਾ ਸਾਹਿਬ। ਤੋ ਉਸ ਸ਼ਖਸੀਅਤ ਦੀ, ਉਸ ਜਗਤ ਗੁਰੂ ਬਾਬਾ ਦੀ ਜਦੋਂ ਅਜ਼ਮਤ, ਵਡਿਆਈ, ਕਰਾਮਾਤ ਰਾਏ ਬੁਲਾਰ ਨੇ ਡਿੱਠੀ ਤੇ ਉਹਨੇ ਆਪਣੇ ਦਾਦੇ ਦੇ ਨਾਂ ਤੇ ਵਸਿਆ ਪਿੰਡ, ਵਸਿਆ ਨਗਰ, ਉਹਦਾ ਨਾਂ ਬਦਲ ਦਿੱਤਾ, ਉਹਦਾ ਨਾਂ ਬਦਲ ਦਿੱਤਾ। ਰਾਏ ਭੋਏ ਦੀ ਤਲਵੰਡੀ ਤੋਂ ਨਾਨਕ ਆਣਾ ਕਰ ਦਿੱਤਾ, ਇੱਥੇ ਨਾਨਕ ਆਇਆ। ਸੋ ਗੁਰਮੁਖ ਪਿਆਰਿਓ, ਉਸ ਅਜ਼ਮਤ ਦੋ ਜਹਾਨ ਦੇ ਵਾਲੀ ਧੰਨ ਗੁਰੂ ਗੁਰੂ ਨਾਨਕ ਪਾਤਸ਼ਾਹ ਜੀ, ਭਾਈ ਗੁਰਦਾਸ ਜੀ ਨੇ ਉਹਨਾਂ ਦੇ ਪਰਥਾਏ ਵਾਰ ਲਿਖ ਦਿੱਤੀ। ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਵਾਰ ਤੇ ਆਪਾਂ ਬੜੀ ਪੜ੍ਹੀ ਹੈ ਔਰ ਪ੍ਰਭਾਤ ਫੇਰੀਆਂ 'ਚ ਅਕਸਰ ਪੜ੍ਹੀ ਜਾਂਦੀ ਹੈ, ਪਰ ਦੁੱਖ ਦੀ ਗੱਲ, ਅਜੇ ਤੱਕ ਸਾਡੇ ਮਨਾਂ ਦੇ ਵਿੱਚ, ਸਾਡੇ ਦਿਲ ਦਿਮਾਗ ਦੇ ਵਿੱਚ ਚਾਨਣ ਨਹੀਂ ਹੋਇਆ। ਅਸੀਂ ਅੱਜ ਤੱਕ ਉਸੇ ਭਰਮ ਵਹਿਮ ਦੇ ਵਿੱਚ ਫਸੇ ਪਏ ਆ।
ਉਧਰ ਦੁਕਾਨ ਵਗੈਰਾ।
ਅੱਜ ਤੱਕ ਸਾਡਾ ਦਿਲ ਦਿਮਾਗ ਨਫ਼ਰਤ ਦੇ ਨਾਲ ਭਰਿਆ ਪਿਆ ਹੈ। ਬਾਬੇ ਨਾਨਕ ਨੇ ਸਾਨੂੰ ਪ੍ਰੇਮ ਪਿਆਰ ਸਿਖਾਇਆ ਸੀਗਾ, ਅੱਗੇ ਚੱਲ ਕੇ ਆਪਾਂ ਵਿਚਾਰਾਂਗੇ। ਸੋ ਅੱਜ ਦੀ ਵਿਚਾਰ ਆਪਾਂ ਇੱਥੇ ਸਮਾਪਤ ਕਰਦੇ ਹਾਂ। ਕੱਲ੍ਹ ਜੇ ਵਕਤ ਹੋਇਆ ਜਾਂ ਜਿਵੇਂ ਮੈਂ ਦੋ ਦਿਨ ਨਹੀਂ ਆ ਸਕਿਆ, ਇਸੇ ਤਰ੍ਹਾਂ ਜੇ ਜਦੋਂ ਵੀ ਆਪਾਂ ਵਿਚਾਰ ਸ਼ੁਰੂ ਕਰਾਂਗੇ, ਇੱਥੋਂ ਹੀ ਸ਼ੁਰੂ ਕਰਾਂਗੇ। ਸੋ ਇੰਨਾ ਕੁਝ ਕਹਿੰਦਾ ਹੋਇਆ ਦਾਸ ਖਿਮਾ ਦਾ ਜਾਚਕ, ਮੇਰੀਆਂ ਭੁੱਲਾਂ ਸਮਝ ਕੇ ਬਖਸ਼ ਦੇਣਾ। ਗੁਰੂ ਕੀਆਂ ਬਾਤਾਂ ਜੋ ਆਪ ਜੀ ਨਾਲ ਸਾਂਝੇ ਕੀਤੇ ਨੇ, ਆਪਾਂ ਜੀਵਨ ਦਾ ਆਧਾਰ ਬਣਾਈਏ ਤਾਂ ਕਿ ਹੋ ਜਾਈਏ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਕਰੋ ਫਤਿਹ ਦੀ ਸਾਂਝ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।